Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਨਾਮਕ ਕਿਤਾਬ ਦਾ ਚੌਥਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਪੁਰਾਤਨ ਕਾਲ ਦੇ ਮਾਨਸਿਕ ਇਲਾਜ। ਸਦੀਆਂ ਤੋਂ ਸਮੁੱਚੇ ਸੰਸਾਰ ਅੰਦਰ ਮਨੁੱਖਾਂ ਦਾ ਇਹ ਵਿਸ਼ਵਾਸ ਸੀ ਕਿ ਉਹਨਾਂ ਦੇ ਨੇੜੇ-ਤੇੜੇ ਕਿਸੇ ਅਜਿਹੇ ਸ਼ਕਤੀ ਦਾ ਨਿਵਾਸ ਹੈ ਜੋ ਸਾਡੇ ਸਰੀਰ 'ਚੋਂ ਹੋਣ ਵਾਲੀਆਂ ਖਰਾਬੀਆਂ ਨੂੰ ਠੀਕ ਕਰਕੇ ਸਾਨੂੰ ਨਿਰੋਗ ਕਰ ਸਕਦੀ ਹੈ। ਉਹ ਮੰਨਦੇ ਸਨ ਕਿ ਇਸ ਵਿਲੱਖਣ ਸ਼ਕਤੀ ਨੂੰ ਕੁਝ ਖਾਸ ਹਾਲਤਾਂ ਅਤੇ ਵਿਧੀਆਂ ਰਾਹੀਂ ਪ੍ਰਗਟ ਕੀਤਾ ਜਾ ਸਕਦਾ ਸੀ। ਸਭ ਦੇਸ਼ਾਂ, ਧਰਮਾਂ ਦਾ ਇਤਿਹਾਸ ਇਸ ਗੱਲ ਦੀ ਪ੍ਰੋੜਤਾ ਕਰਦਾ ਹੈ ਅਤੇ ਇਸ ਬਾਰੇ ਕਈ ਪ੍ਰਮਾਣ ਵੀ ਦਿੰਦਾ ਹੈ। ਕਿਹਾ ਜਾਂਦਾ ਹੈ ਕਿ ਪੁਰਾਤਨ ਕਾਲ ਵਿੱਚ ਦੂਜਿਆਂ ਤੇ ਚੰਗਾ ਮਾੜਾ ਪ੍ਰਭਾਵ ਪਾਉਣ ਅਤੇ ਲੋਕਾਂ ਦਾ ਇਲਾਜ ਕਰਨ ਦੀਆਂ ਸ਼ਕਤੀਆਂ ਪਾਦਰੀਆਂ, ਪੁਜਾਰੀਆਂ ਅਤੇ ਦੂਜੇ ਧਾਰਮਿਕ ਲੋਕਾਂ ਦੇ ਹੱਥ ਵਿੱਚ ਸਨ। ਮੰਨਿਆ ਜਾਂਦਾ ਸੀ ਕਿ ਇਹ ਸ਼ਕਤੀਆਂ ਉਹਨਾਂ ਨੂੰ ਪ੍ਰਭੂ ਦੀ ਦੇਣ ਸਨ। ਇਲਾਜ ਕਰਨ ਦੀਆਂ ਕਈ ਪ੍ਰਚਲਿਤ ਵਿਧੀਆਂ ਸਨ, ਜਿਵੇਂ ਸਿਰ ਤੇ ਹੱਥ ਰੱਖਣਾ, ਮੰਤਰ, ਝਾੜ ਫੂਕ, ਤਵੀਤ, ਮੰਤਰਿਆ ਹੋਇਆ ਜਲ, ਤਬੀਤ, ਜੰਤਰ ਵਾਲੀ ਅੰਗੂਠੀ, ਵਸਤੂਆਂ ਤੇ ਮੂਰਤੀਆਂ ਦੀ ਪੂਜਾ ਵਗੈਰਾ। ਪੁਰਾਤਨ ਧਾਰਮਿਕ ਸਥਾਨਾਂ ਵਿੱਚ ਇੱਕ ਹੋਰ ਵਿਧੀ ਵੀ ਪ੍ਰਚਲਿਤ ਸੀ। ਮਰੀਜ਼ ਨੂੰ ਕਿਸੇ ਬੂਟੀ ਜਾਂ ਦਵਾਈ ਦੇ ਅਸਰ ਨਾਲ ਘੁੱਗੀ 'ਚੋਂ ਲਿਆ ਕੇ ਸੰਮੋਹਨ ਕੀਤਾ ਜਾਂਦਾ ਸੀ। ਉਸ ਨੂੰ ਅਰਧ ਚੇਤਨ ਅਵਸਥਾ ਤੋਂ ਸੁਝਾਅ ਦਿੱਤਾ ਜਾਂਦਾ ਸੀ ਕਿ ਪ੍ਰਭੂ ਉਸ ਕੋਲ ਆਉਣਗੇ ਅਤੇ ਉਸ ਨੂੰ ਠੀਕ ਕਰਨਗੇ। ਜ਼ਾਹਿਰ ਹੈ ਕਿ ਇਹ ਅਚੇਤਨ ਮਨ ਨੂੰ ਸੁਝਾਅ ਦੇਣ ਦਾ ਹੀ ਇੱਕ ਅਮਲ ਸੀ। ਯੂਨਾਨ ਦੇ ਹੈਕੇਟ ਦੇਵੀ ਦੇ ਭਗਤ ਨੀਂਦ ਦੀ ਹਾਲਤ ਵਿੱਚ ਦੇਵੀ ਦੇ ਦਰਸ਼ਨ ਕਰਦੇ ਸਨ। ਅਜਿਹਾ ਕਰਨ ਲਈ ਉਹਨਾਂ ਨੂੰ ਸੌਣ ਤੋਂ ਪਹਿਲਾਂ ਅਜੀਬੋ-ਗਰੀਬ ਪੂਜਾ ਵਿਧੀਆਂ, ਰਸਮਾਂ ਵਿੱਚੋਂ ਗੁਜ਼ਰਨਾ ਪੈਂਦਾ ਸੀ। ਮਿਸਾਲ ਵਜੋਂ ਚਾਨਣੀ ਰਾਤ ਵਿੱਚ ਗੂੰਦ, ਇਤਰ, ਗੰਧਰਸ ਵਗੈਰਾ ਵਿੱਚ ਛਿਪਕਲੀ ਜਾਂ ਗਿਰਗਟ ਨੂੰ ਪੀਸਣਾ। ਮਰੀਜ਼ਾਂ ਨੂੰ ਯਕੀਨ ਹੋ ਜਾਂਦਾ ਸੀ ਕਿ ਸੁਪਨੇ ਵਿੱਚ ਦੇਵੀ ਹੈਕੇਟ ਉਹਨਾਂ ਨੂੰ ਨਿਰੋਗ ਕਰਦੀ ਹੈ। ਇਹ ਵਿਸ਼ਵਾਸ ਉਹਨਾਂ ਦੇ ਅਚੇਤਨ ਮਨ ਨੂੰ ਕੁਝ ਇਸ ਤਰ੍ਹਾਂ ਨਾਲ ਕਾਰਜਸ਼ੀਲ ਕਰਦਾ ਸੀ ਕਿ ਉਹ ਸੱਚਮੁੱਚ ਠੀਕ ਹੋ ਜਾਂਦੇ ਸਨ। ਸਪਸ਼ਟ ਹੈ ਕਿ ਉੱਪਰ ਦੱਸੀਆਂ ਗਈਆਂ ਵਿਧੀਆਂ ਵਿੱਚ ਮਰੀਜ਼ ਦੇ ਅਚੇਤਨ ਮਨ ਨੂੰ ਸੁਝਾਅ ਦੇਣ ਦਾ ਪੱਖ ਹੀ ਭਾਰੂ ਹੈ। ਅਚੇਤਨ ਮਨ ਸੁਝਾਅ ਸਵੀਕਾਰ ਕਰ ਲੈਂਦਾ ਸੀ ਅਤੇ ਮਰੀਜ਼ ਠੀਕ ਹੋ ਜਾਂਦਾ ਸੀ। ਇੰਜ ਇਹ ਵਿਧੀਆਂ ਭਾਵੇਂ ਅੰਧ ਵਿਸ਼ਵਾਸਾਂ ਉੱਪਰ ਆਧਾਰਿਤ ਸਨ, ਪਰ ਇਹਨਾਂ ਇਲਾਜ ਪ੍ਰਣਾਲੀਆਂ ਦਾ ਅਸਲੀ ਵੈਦ ਤਾਂ ਮਨੁੱਖੀ ਅਚੇਤਨ ਮਨ ਹੀ ਸੀ। ਸਦੀਆਂ ਤੋਂ ਸੋਚਣ ਦੀ ਇਹ ਇੱਕ ਪ੍ਰਣਾਲੀ ਵੀ ਪ੍ਰਚਲਿਤ ਰਹੀ ਹੈ ਕਿ ਕਈ ਵਾਰ ਮਾਹਿਰ ਡਾਕਟਰਾਂ ਨੂੰ ਰੋਗ ਠੀਕ ਕਰਨ ਵਿੱਚ ਸਫਲਤਾ ਨਹੀਂ ਮਿਲਦੀ, ਪਰ ਦੇਸੀ ਟੂਣੇ ਟੋਟਕਿਆਂ ਨਾਲ ਮਰੀਜ਼ ਠੀਕ ਹੋ ਜਾਂਦਾ ਸੀ। ਇਸ ਪ੍ਰਕਾਰ ਦੇ ਸਿਆਣੇ ਆਪਣੇ ਇਲਾਜ ਨੂੰ ਕਿਵੇਂ ਪ੍ਰਭਾਵਸ਼ਾਲੀ ਬਣਾਉਂਦੇ ਸਨ? ਅਸਲ ਵਿੱਚ ਇਹ ਲੋਕ ਮਰੀਜ਼ਾਂ ਦੇ ਮਨ ਵਿਚਲੇ ਵਿਸ਼ਵਾਸਾਂ ਨੂੰ ਹੀ ਪ੍ਰਯੋਗ ਕਰਦੇ ਸਨ।
ਅਤੇ ਮਰੀਜ਼ ਦਾ ਅੰਧ ਵਿਸ਼ਵਾਸ ਹੀ ਇਹਨਾਂ ਨੂੰ ਸਫਲ ਕਰ ਦਿੰਦਾ ਸੀ। ਅੰਧ ਵਿਸ਼ਵਾਸੀ ਮਰੀਜ਼ ਦਾ ਅਚੇਤਨ ਮਨ ਧਾਰਮਿਕ ਅਤੇ ਆਸਥਾਮਈ ਮਾਨਤਾਵਾਂ ਕਾਰਨ ਇਹਨਾਂ ਦੁਆਰਾ ਦਿੱਤੇ ਸੁਝਾਵਾਂ ਨੂੰ ਗ੍ਰਹਿਣ ਕਰ ਲੈਂਦਾ ਸੀ ਅਤੇ ਉਸ ਵਿਚਲੀਆਂ ਇਲਾਜ ਸ਼ਕਤੀਆਂ ਸਰਗਰਮ ਹੋ ਜਾਂਦੀਆਂ ਸੀ। ਇਹਨਾਂ ਲੋਕਾਂ ਦੁਆਰਾ ਅਪਣਾਏ ਗਏ ਢੰਗ ਤਰੀਕੇ ਅਜੀਬ ਅਤੇ ਅਦਭੁਤ ਹੁੰਦੇ ਸਨ, ਜਿਨ੍ਹਾਂ ਨਾਲ ਮਰੀਜ਼ ਦੀ ਕਲਪਨਾ ਸ਼ਕਤੀ ਵੱਧਦੀ ਜਾਂਦੀ ਸੀ, ਉਸ ਦੀ ਭਾਵਨਾ ਨੂੰ ਉਤਸ਼ਾਹ ਮਿਲਦਾ ਸੀ। ਇਹ ਮਾਨਸਿਕ ਵਿਸ਼ਵਾਸ ਨਿਰੋਗਤਾ ਦੇ ਸੁਝਾਵਾਂ ਨੂੰ ਆਸਾਨ ਬਣਾ ਦਿੰਦੇ ਸਨ, ਜਿਨ੍ਹਾਂ ਨੂੰ ਮਰੀਜ਼ਾਂ ਦੇ ਚੇਤਨ ਅਤੇ ਅਚੇਤਨ ਦੋਵਾਂ ਪ੍ਰਕਾਰ ਦੇ ਮਨ ਸਵੀਕਾਰ ਕਰ ਲੈਂਦੇ ਸਨ। ਅਚੇਤਨ ਮਨ ਦੀਆਂ ਸ਼ਕਤੀਆਂ ਬਾਰੇ ਬਾਈਬਲ ਕੀ ਕਹਿੰਦੀ ਹੈ? ਜਿਨ੍ਹਾਂ ਚੀਜ਼ਾਂ ਦੀ ਤੁਸੀਂ ਇੱਛਾ ਰੱਖਦੇ ਹੋ, ਜਦੋਂ ਤੁਸੀਂ ਉਹਨਾਂ ਲਈ ਪ੍ਰਾਰਥਨਾ ਕਰਦੇ ਹੋ ਤੇ ਵਿਸ਼ਵਾਸ ਰੱਖਦੇ ਹੋ ਕਿ ਤੁਸੀਂ ਉਹਨਾਂ ਨੂੰ ਹਾਸਲ ਕਰੋਗੇ, ਤਾਂ ਨਿਸ਼ਚਿਤ ਰੂਪ ਵਿੱਚ ਤੁਸੀਂ ਉਹਨਾਂ ਨੂੰ ਹਾਸਲ ਕਰ ਲਵੋਗੇ। ਇਸ ਵਿੱਚ ਗੱਲ ਆਖਣ ਦੇ ਲਹਿਜੇ ਉੱਪਰ ਗੌਰ ਕਰੋ। ਉਤਸ਼ਾਹੀ ਲੇਖਕ ਸਮਝਾਉਂਦਾ ਹੈ ਕਿ ਇਹ ਵਿਸ਼ਵਾਸ ਕਰਨ ਯੋਗ ਤੇ ਸਵੀਕਾਰ ਕਰਨ ਯੋਗ ਸੱਚ ਹੈ ਕਿ ਸਾਡੀ ਇੱਛਾ ਤਾਂ ਪੂਰੀ ਹੋ ਚੁੱਕੀ ਹੈ, ਬਸ ਇਸ ਨੇ ਇੱਕ ਵਸਤੂ ਵਜੋਂ ਰੂਪਮਾਨ ਹੋ ਕੇ ਭਵਿੱਖ 'ਚ ਸਾਨੂੰ ਮਿਲਣਾ ਹੈ। ਇਸ ਤਕਨੀਕ ਦੀ ਸਫਲਤਾ ਇਸ ਧਾਰਨਾ ਉੱਪਰ ਆਧਾਰਿਤ ਹੈ ਕਿ ਪਦਾਰਥਿਕ ਰੂਪ ਗ੍ਰਹਿਣ ਕਰਨ ਤੋਂ ਪਹਿਲਾਂ ਕੋਈ ਵਸਤੂ ਆਪਣੇ ਵਿਚਾਰ ਜਾਂ ਬਿੰਬ ਰੂਪ ਵਿੱਚ ਮਨ ਅੰਦਰ ਪਹਿਲਾਂ ਤੋਂ ਹੀ ਮੌਜੂਦ ਹੋਣੀ ਚਾਹੀਦੀ ਹੈ। ਇੱਥੇ ਕੁਝ ਸੂਤਰ ਸ਼ਬਦਾਂ ਰਾਹੀਂ ਕਿਸੇ ਵਿਸ਼ੇਸ਼ ਚੀਜ਼, ਜੋ ਤੁਹਾਡੀ ਇੱਛਾ ਹੈ, ਦੇ ਹਵਾਲੇ ਨਾਲ ਅਚੇਤਨ ਮਨ ਨੂੰ ਪ੍ਰਭਾਵਿਤ ਕਰਨ ਲਈ ਆਪਣੀ ਸੋਚ ਦੀ ਕਰਤਾਰੀ ਸ਼ਕਤੀ ਨੂੰ ਵਰਤਣ ਦੇ ਸੰਕੇਤ ਦਿੱਤੇ ਗਏ ਹਨ। ਤੁਹਾਡੀ ਸੋਚ, ਵਿਚਾਰ, ਯੋਜਨਾ ਜਾਂ ਉਪਦੇਸ਼ ਆਪਣੇ ਆਪ 'ਚੋਂ ਉਵੇਂ ਹੀ ਯਥਾਰਥਿਕ ਹਨ ਜਿਵੇਂ ਤੁਹਾਡਾ ਹੱਥ ਜਾਂ ਤੁਹਾਡਾ ਦਿਲ। ਬਾਈਬਲ ਦੀ ਤਕਨੀਕ ਅਧੀਨ ਤੁਸੀਂ ਆਪਣੇ ਮਨ 'ਚੋਂ ਅਜਿਹੀਆਂ ਸਾਰੀਆਂ ਸਥਿਤੀਆਂ, ਵਿਚਾਰਾਂ ਅਤੇ ਬਾਕੀ ਸਾਰੀਆਂ ਚੀਜ਼ਾਂ ਬਾਹਰ ਕੱਢ ਦਿੰਦੇ ਹੋ ਜੋ ਗਲਤ ਪ੍ਰਭਾਵ ਪਾ ਸਕਦੀਆਂ ਹਨ। ਤੁਸੀਂ ਆਪਣੇ ਮਨ ਵਿੱਚ ਵਿਚਾਰ ਰੂਪੀ ਪੌਦਾ ਲਾ ਰਹੇ ਹੋ। ਜੇਕਰ ਤੁਸੀਂ ਇਸ ਨੂੰ ਬਿਨਾਂ ਪਰੇਸ਼ਾਨ ਕੀਤਿਆਂ ਆਪਣੇ ਆਪ ਨੂੰ ਪ੍ਰਫੁੱਲਿਤ ਹੋਣ ਦਿਓਗੇ, ਤਾਂ ਇਹ ਯਕੀਨੀ ਤੌਰ ਤੇ ਇੱਕ ਫਲਦਾਰ ਰੁੱਖ ਬਣ ਜਾਵੇਗਾ। ਮੁੱਢਲੀ ਸ਼ਰਤ ਜਿਸ ਤੇ ਯੀਸ਼ੂ ਨੇ ਜ਼ੋਰ ਦਿੱਤਾ ਸੀ, ਵਿਸ਼ਵਾਸ। ਤੁਸੀਂ ਬਾਰ-ਬਾਰ ਬਾਈਬਲ ਵਿੱਚ ਪੜ੍ਹੋਗੇ, ਤੁਹਾਡੇ ਵਿਸ਼ਵਾਸ ਅਨੁਸਾਰ ਤੁਹਾਡੇ ਲਈ ਇਹ ਕੀਤਾ ਜਾਂਦਾ ਹੈ। ਜੇ ਤੁਸੀਂ ਧਰਤੀ ਤੋਂ ਬੀਜ ਬੀਜਦੇ ਹੋ, ਤਾਂ ਤੁਹਾਨੂੰ ਵਿਸ਼ਵਾਸ ਹੁੰਦਾ ਹੈ ਕਿ ਇਹ ਜਿਸ ਚੀਜ਼ ਦੇ ਬੀਜ ਹਨ, ਉਹੀ ਕੁਝ ਦੇ ਰੂਪ ਵਿੱਚ ਫੁੱਟਣਗੇ। ਬੀਜ ਦੀ ਕਿਸਮ, ਧਰਤੀ ਦਾ ਵਿਧਾਨ ਤੇ ਖੇਤੀਬਾੜੀ ਦੀ ਸਮਝ ਦੇ ਆਧਾਰ ਤੇ ਤੁਹਾਡਾ ਵਿਸ਼ਵਾਸ ਬਣਦਾ ਹੈ ਕਿ ਇਹ ਬੀਜ ਆਪਣੀ ਨਸਲ ਦੇ ਪੌਦਿਆਂ ਵਿੱਚ ਵਟਣਗੇ। ਬਾਈਬਲ ਵਿੱਚ ਦੱਸੇ ਅਨੁਸਾਰ ਵਿਸ਼ਵਾਸ ਸੋਚਣ ਦੀ ਇੱਕ ਵਿਧੀ ਹੈ, ਮਨ ਦਾ ਇੱਕ ਵਿਹਾਰ, ਇੱਕ ਅੰਦਰੂਨੀ ਯਕੀਨ। ਇਹ ਜਾਣਕਾਰੀ ਕਿ ਜੋ ਵਿਚਾਰ ਤੁਸੀਂ ਚੇਤਨ ਮਨ ਵਿੱਚ ਗ੍ਰਹਿਣ ਕਰ ਰਹੇ ਹੋ, ਅਚੇਤਨ ਮਨ 'ਚੋਂ ਮੂਰਤੀਮਾਨ ਹੋ ਜਾਵੇਗਾ। ਵਿਸ਼ਵਾਸ ਅਸਲ 'ਚੋਂ ਉਸ ਸੱਚ ਨੂੰ ਤਸਲੀਮ ਕਰਨ ਦਾ ਨਾਮ ਹੈ ਜਿਸ ਨੂੰ ਤਾਰਕਿਕਤਾ ਅਤੇ ਸੰਵੇਦਨਤਾ ਸਵੀਕਾਰ ਨਹੀਂ ਕਰਦੇ, ਜਾਣੀ ਕਿ ਤਾਰਕਿਕ ਵਿਸ਼ਲੇਸ਼ਣ ਚੇਤਨ ਮਨ ਤੋਂ ਪਰੇ ਅਚੇਤਨ ਮਨ ਦੀ ਅੰਦਰੂਨੀ ਸ਼ਕਤੀ ਉੱਪਰ। ਅੱਗੇ ਸਾਨੂੰ ਬਾਈਬਲ ਦੀ ਤਕਨੀਕ ਦੀ ਇੱਕ ਮਿਸਾਲ ਮਿਲਦੀ ਹੈ। ਤੇ ਫਿਰ ਜਦ ਉਹ ਘਰ ਆਏ, ਤਦ ਇੱਕ ਅੰਨ੍ਹਾ ਵਿਅਕਤੀ ਉਹਨਾਂ ਕੋਲ ਆਇਆ। ਜੀਸਸ ਨੇ ਕਿਹਾ, ਕੀ ਤੁਹਾਨੂੰ ਵਿਸ਼ਵਾਸ ਹੈ ਕਿ ਮੈਂ ਇਹ ਕਰ ਸਕਦਾ ਹਾਂ? ਉਸ ਨੇ ਕਿਹਾ, ਹਾਂ, ਮੇਰੇ ਪ੍ਰਭੂ। ਤੇ ਜੀਸਸ ਨੇ ਉਸ ਦੀਆਂ ਅੱਖਾਂ ਨੂੰ ਛੋਹਿਆ ਤੇ ਕਿਹਾ, ਤੁਹਾਡਾ ਵਿਸ਼ਵਾਸ ਅਨੁਸਾਰ ਅਜਿਹਾ ਹੀ ਹੋਵੇਗਾ। ਉਸ ਅੰਨ੍ਹੇ ਨੇ ਅੱਖਾਂ ਖੋਲ੍ਹੀਆਂ। ਜੀਸਸ ਨੇ ਇਹ ਕਹਿੰਦਿਆਂ ਫੌਰਨ ਉਸ ਨੂੰ ਦੇਖਣ ਸ਼ਕਤੀ ਦਿੱਤੀ। ਦੇਖੋ, ਇਸ ਬਾਰੇ ਕਿਸੇ ਬੰਦੇ ਨੂੰ ਨਹੀਂ ਦੱਸਣਾ। ਇਸ ਵਿੱਚ ਵਰਤੇ ਗਏ ਸ਼ਬਦ ਤੁਹਾਡੇ ਵਿਸ਼ਵਾਸ ਅਨੁਸਾਰ ਅਜਿਹਾ ਹੀ ਹੋਵੇਗਾ ਉੱਪਰ ਗੌਰ ਕਰੋ। ਅਜਿਹਾ ਕਹਿ ਕੇ ਜੀਸਸ ਉਸ ਅੰਨ੍ਹੇ ਬੰਦੇ ਦੇ ਅਚੇਤਨ ਮਨ ਨੂੰ ਸਹਿਯੋਗ ਦੀ ਗੁਜ਼ਾਰਿਸ਼ ਕਰ ਰਹੇ ਸਨ। ਉਹਨਾਂ ਦਾ ਵਿਸ਼ਵਾਸ, ਉਹਨਾਂ ਦੀ ਮਹਾਨ ਚਾਹਤ, ਅੰਦਰੂਨੀ ਭਾਵਨਾ, ਉਹਨਾਂ ਦੀ ਅੰਦਰੂਨੀ ਨਿਸ਼ਚਿਤਤਾ ਵਿੱਚ ਕੁਝ ਅਦਭੁਤ ਵਾਪਰੇਗਾ ਅਤੇ ਉਹਨਾਂ ਦੀ ਪ੍ਰਾਰਥਨਾ ਦਾ ਜਵਾਬ ਆਏਗਾ, ਅਤੇ ਅਜਿਹਾ ਹੀ ਹੋਇਆ। ਇਹ ਇੱਕ ਦੌਰ ਦੀ ਗੌਰਵਮਈ ਤਕਨੀਕ ਹੈ ਜਿਸ ਨੂੰ ਧਾਰਮਿਕ ਵਖਰੇਵੇ ਦੇ ਬਾਵਜੂਦ ਸਮੁੱਚੇ ਜੱਗ ਦੇ ਸਾਰੇ ਹੀ ਇਲਾਜ ਕਰਨ ਵਾਲਿਆਂ ਵੱਲੋਂ ਵਰਤਿਆ ਜਾਂਦਾ ਰਿਹਾ ਹੈ। ਉਪਰੋਕਤ ਮਿਸਾਲ ਵਿੱਚ ਇੱਕ ਥਾਂ ਆਇਆ ਹੈ, ਵੇਖੋ, ਇਹਦੇ ਬਾਰੇ ਕਿਸੇ ਵੀ ਬੰਦੇ ਨੂੰ ਨਹੀਂ ਦੱਸਣਾ। ਇਹ ਸ਼ਬਦ ਜੀਸਸ ਨੇ ਇਸ ਕਰਕੇ ਵਰਤੇ ਕਿਉਂਕਿ ਉਹ ਅਜਿਹੇ ਲੋਕਾਂ ਦੀ ਆਲੋਚਨਾ ਤੋਂ ਦੂਰ ਰਹਿਣਾ ਚਾਹੁੰਦੇ ਸਨ ਜੋ ਉਹਨਾਂ ਤੇ ਵਿਸ਼ਵਾਸ ਨਹੀਂ ਕਰਦੇ। ਜੀਸਸ ਦੇ ਹੱਥ ਜੋ ਉਸ ਨੂੰ ਲਾਭ ਪਹੁੰਚਿਆ ਸੀ, ਆਲੋਚਨਾ ਅਤੇ ਸ਼ੱਕ ਕਰਨ ਵਾਲਿਆਂ ਦੁਆਰਾ ਉਸ ਵਿਅਕਤੀ ਦੇ ਮਨ 'ਚੋਂ ਡਰ, ਸ਼ੱਕ ਤੇ ਚਿੰਤਾ ਪੈਦਾ ਕਰਕੇ ਉਸ ਨੂੰ ਪ੍ਰਭਾਵਹੀਣ ਕੀਤਾ ਜਾ ਸਕਦਾ ਸੀ। ਅਧਿਕਾਰ ਤੇ ਸ਼ਕਤੀ ਨਾਲ ਉਸ ਨੇ ਅਪਵਿੱਤਰ ਆਤਮਾਵਾਂ ਨੂੰ ਹੁਕਮ ਦਿੱਤਾ ਤੇ ਉਹ ਬਾਹਰ ਨਿਕਲ ਗਈਆਂ। ਜਦੋਂ ਮਰੀਜ਼ ਜੀਸਸ ਕੋਲ ਠੀਕ ਹੋਣ ਲਈ ਆਏ, ਤਾਂ ਉਹਨਾਂ ਦਾ ਇਲਾਜ ਉਹਨਾਂ ਦੇ ਆਪਣੇ ਵਿਸ਼ਵਾਸ ਨਾਲ ਕੀਤਾ ਗਿਆ। ਇਸ ਵਿੱਚ ਜੀਸਸ ਦਾ ਵਿਸ਼ਵਾਸ ਅਤੇ ਅਚੇਤਨ ਮਨ ਦੀ ਨਿਵਾਰਨ ਸ਼ਕਤੀ ਦਾ ਵੀ ਸੁਮੇਲ ਸੀ। ਜੋ ਵੀ ਉਸ ਨੇ ਇੱਛਾ ਕੀਤੀ, ਉਸ ਨੂੰ ਅੰਦਰੂਨੀ ਤੌਰ ਤੇ ਸੱਚ ਮਹਿਸੂਸ ਕੀਤਾ। ਜੀਸਸ ਅਤੇ ਮਦਦ ਚਾਹੁਣ ਵਾਲੇ ਲੋਕ ਇੱਕੋ ਸਰਬਵਿਆਪੀ ਅੰਤਰਮੁਖੀ ਮਨ ਅਧੀਨ ਸਨ ਅਤੇ ਉਸ ਦੀ ਅੰਦਰੂਨੀ ਮੂਕ ਜਾਣਕਾਰੀ ਅਤੇ ਇਲਾਜ ਸ਼ਕਤੀ ਨੇ ਮਰੀਜ਼ਾਂ ਅੰਦਰਲੀਆਂ ਟਾਹੂ ਅਤੇ ਮਾੜੀਆਂ ਬਿਰਤੀਆਂ ਨੂੰ ਤਬਦੀਲ ਕਰ ਦਿੱਤਾ। ਇਲਾਜ ਦਾ ਅੰਤਮ ਸਿੱਟਾ ਆਪਣੇ ਆਪ ਹੋਣ ਵਾਲਾ ਮਨ ਅੰਦਰਲਾ ਪਰਿਵਰਤਨ ਸੀ। ਜੀਸਸ ਦਾ ਨਿਰਦੇਸ਼ ਮਰੀਜ਼ ਦੇ ਅਚੇਤਨ ਮਨ ਨੂੰ ਗੁਜ਼ਾਰਿਸ਼ ਦੇ ਨਾਲ-ਨਾਲ ਉਹਨਾਂ ਦੀਆਂ ਆਪਣੀਆਂ ਜਾਗਰੂਕਤਾ, ਭਾਵਨਾਵਾਂ ਅਤੇ ਅਚੇਤਨ ਮਨ ਦੇ ਹੁੰਗਾਰੇ ਵਿੱਚ ਮੁਕੰਮਲ ਵਿਸ਼ਵਾਸ ਸੀ, ਜਿਹੜਾ ਹੁੰਗਾਰਾ ਪੂਰਨ ਅਧਿਕਾਰ ਨਾਲ ਬੋਲੇ ਹੋਏ ਲਫ਼ਜ਼ਾਂ ਨੂੰ ਪ੍ਰਾਪਤ ਹੁੰਦਾ ਸੀ। ਦੁਨੀਆ ਦੇ ਵੱਖ-ਵੱਖ ਧਾਰਮਿਕ ਸਥਾਨਾਂ ਦੇ ਚਮਤਕਾਰ। ਇਹ ਇੱਕ ਸਥਾਪਿਤ ਸੱਚਾਈ ਹੈ ਕਿ ਦੁਨੀਆ ਭਰ ਦੇ ਦੇਸ਼ਾਂ ਜਾਪਾਨ, ਭਾਰਤ, ਯੂਰਪ, ਅਮਰੀਕਾ ਆਦਿ ਵਿੱਚ ਇਲਾਜ ਧਾਰਮਿਕ ਸਥਾਨਾਂ ਤੇ ਹੀ ਹੁੰਦੇ ਰਹੇ ਹਨ।
ਮੈਂ ਜਾਪਾਨ ਦੇ ਬਹੁਤ ਸਾਰੇ ਧਾਰਮਿਕ ਸਥਾਨਾਂ ਦੀ ਯਾਤਰਾ ਕੀਤੀ ਹੈ। ਦੇਆਬਤਸੂ ਨਾਂ ਦੇ ਵਿਸ਼ਵ ਪ੍ਰਸਿੱਧ ਤੀਰਥ ਸਥਾਨ ਵਿੱਚ ਭਗਵਾਨ ਬੁੱਧ ਦੀ ਪਿੱਤਲ ਦੀ ਮੂਰਤੀ ਹੈ। ਇਹ ਵਿਸ਼ਾਲ ਆਕਾਰ ਮੂਰਤੀ ਵਿੱਚ ਬੁੱਧ ਹੱਥ ਜੋੜੀ ਬੈਠੇ ਹਨ ਅਤੇ ਉਹਨਾਂ ਦਾ ਮੁਖ ਗਹਿਰੇ ਪਰਮ ਆਨੰਦ ਅਤੇ ਧਿਆਨ ਦੀ ਮੁਦਰਾ ਵਿੱਚ ਹੈ। ਇਹ ਮੂਰਤੀ ਬਿਆਲੀ ਫੁੱਟ ਉੱਚੀ ਹੈ ਅਤੇ ਇਸ ਨੂੰ ਮਹਾਨ ਬੁੱਧ ਦੇ ਨਾਂ ਨਾਲ ਬੁਲਾਇਆ ਜਾਂਦਾ ਹੈ। ਇੱਥੇ ਮੈਂ ਮੂਰਤੀ ਦੇ ਚਰਨਾਂ ਵਿੱਚ ਲੋਕਾਂ ਨੂੰ ਪੈਸੇ, ਫਲ, ਚਾਵਲ ਵਗੈਰਾ ਅਰਪਣ ਕਰਦਿਆਂ ਵੇਖਿਆ। ਮੋਮਬੱਤੀਆਂ, ਧੂਫ, ਅਗਰਬੱਤੀਆਂ ਬਾਲ ਕੇ ਪ੍ਰਾਰਥਨਾ ਕਰਦੇ ਵੇਖਿਆ। ਮੇਰੇ ਗਾਈਡ ਨੇ ਪ੍ਰਾਰਥਨਾ ਕਰਦੀ ਇੱਕ ਲੜਕੀ ਬਾਰੇ ਮੈਨੂੰ ਦੱਸਿਆ। ਲੜਕੀ ਮੂਰਤੀ ਦੇ ਚਰਨਾਂ 'ਚ ਦੋ ਸੰਤਰੇ ਅਤੇ ਮੋਮਬੱਤੀ ਅਰਪਣ ਕਰਕੇ ਧੀਮੀ ਆਵਾਜ਼ 'ਚ ਪ੍ਰਾਰਥਨਾ ਕਰ ਰਹੀ ਸੀ। ਗਾਈਡ ਨੇ ਦੱਸਿਆ ਕਿ ਇਸ ਲੜਕੀ ਦੀ ਆਵਾਜ਼ ਚਲੀ ਗਈ ਸੀ। ਇਸ ਸਥਾਨ ਤੇ ਆ ਕੇ ਪ੍ਰਾਰਥਨਾ ਕਰਨ ਨਾਲ ਉਸ ਦੀ ਆਵਾਜ਼ ਵਾਪਸ ਆ ਗਈ। ਇਹ ਭਗਵਾਨ ਬੁੱਧ ਦਾ ਸ਼ੁਕਰਾਨਾ ਕਰਨ ਲਈ ਪ੍ਰਾਰਥਨਾ ਕਰ ਰਹੀ ਹੈ। ਉਸ ਲੜਕੀ ਨੂੰ ਭਗਵਾਨ ਬੁੱਧ ਤੇ ਵਿਸ਼ਵਾਸ ਸੀ। ਇਸ ਵਿਸ਼ਵਾਸ ਨੇ ਉਸ ਅੰਦਰ ਇਹ ਯਕੀਨ ਲਿਆਂਦਾ ਕਿ ਬੁੱਧ ਉਸ ਦੀ ਆਵਾਜ਼ ਪਰਤਾ ਸਕਦੇ ਹਨ। ਉਸ ਦੇ ਮਨ ਨੇ ਇਸ ਸੋਚ ਨੂੰ ਮੰਨ ਲਿਆ ਅਤੇ ਉਸ ਦੇ ਅਚੇਤਨ ਮਨ ਨੇ ਉਸ ਨੂੰ ਸੋਚ ਨੂੰ ਸਵੀਕਾਰ ਕਰਕੇ ਸਾਕਾਰ ਕਰ ਦਿੱਤਾ। ਅਜਿਹੇ ਚਮਤਕਾਰਾਂ ਦੇ ਪ੍ਰਸੰਗ ਵਿੱਚ ਮੈਂ ਆਪਣੇ ਇੱਕ ਰਿਸ਼ਤੇਦਾਰ ਦੀ ਗੱਲ ਸੁਣਾਉਂਦਾ ਹਾਂ, ਜਿਸ ਨੂੰ ਤਪਦਿਕ ਦੀ ਬਿਮਾਰੀ ਸੀ। ਉਸ ਦੇ ਫੇਫੜੇ ਬੁਰੀ ਤਰ੍ਹਾਂ ਨਾਲ ਗਲ ਚੁੱਕੇ ਸਨ। ਉਸ ਦੇ ਪੁੱਤਰ ਨੇ ਆਪਣੇ ਪਿਤਾ ਨੂੰ ਠੀਕ ਕਰਨ ਦਾ ਨਿਸ਼ਚਾ ਕੀਤਾ। ਉਹ ਪੱਛਮੀ ਆਸਟ੍ਰੇਲੀਆ ਦੇ ਪਰਥ ਸ਼ਹਿਰ 'ਚੋਂ ਆਇਆ, ਜਿੱਥੇ ਉਸ ਦੇ ਪਿਤਾ ਜੀ ਰਹਿੰਦੇ ਸਨ। ਉਸ ਨੇ ਕਿਹਾ ਕਿ ਉਹ ਇੱਕ ਸਾਧੂ ਨੂੰ ਮਿਲਿਆ ਸੀ ਜੋ ਯੂਰਪ ਦੇ ਕਿਸੇ ਮੰਦਰ ਤੋਂ ਆਇਆ ਸੀ। ਉਸ ਸੰਤ ਨੇ ਉਸ ਕੋਲ ਪੰਜ ਸੌ ਡਾਲਰ 'ਚੋਂ ਅਸਲੀ ਕਰਾਸ ਦਾ ਇੱਕ ਟੁਕੜਾ ਵੇਚਿਆ ਸੀ। ਅਸਲ 'ਚ ਉਸ ਨੂੰ ਕਿਸੇ ਸੰਤ ਨੇ ਕੋਈ ਕਰਾਸ ਨਹੀਂ ਵੇਚਿਆ ਸੀ। ਉਸ ਨੇ ਲੱਕੜੀ ਦਾ ਇੱਕ ਟੁਕੜਾ ਕਿਤੋਂ ਚੁੱਕਿਆ ਸੀ ਅਤੇ ਆਪਣੀ ਮੁੰਦਰੀ ਤੇ ਜੜਵਾ ਲਿਆ ਸੀ, ਜਿਸ ਨਾਲ ਉਹ ਅਸਲੀ ਜਾਪੇ। ਉਸ ਨੇ ਆਪਣੇ ਪਿਤਾ ਨੂੰ ਦੱਸਿਆ ਕਿ ਕਰਾਸ ਵਾਲੀ ਇਹ ਅੰਗੂਠੀ ਬੜੀ ਚਮਤਕਾਰੀ ਹੈ। ਇਸ ਨੂੰ ਛੂਹ ਕੇ ਕਿੰਨੇ ਹੀ ਲੋਕ ਨਿਰੋਗ ਹੋਏ ਹਨ। ਉਸ ਨੇ ਆਪਣੇ ਪਿਤਾ ਦੀ ਉਤਸੁਕਤਾ ਐਨੀ ਜਗਾ ਦਿੱਤੀ ਕਿ ਪਿਤਾ ਨੇ ਉਸ ਤੋਂ ਅੰਗੂਠੀ ਖੋਹ ਲਈ। ਅੰਗੂਠੀ ਨੂੰ ਛਾਤੀ ਤੇ ਰੱਖ ਕੇ ਪ੍ਰਾਰਥਨਾ ਕੀਤੀ ਤੇ ਸੌਂ ਗਿਆ। ਸਵੇਰੇ ਉੱਠਿਆ ਤਾਂ ਉਹ ਬਿਲਕੁਲ ਨਿਰੋਗ ਸੀ। ਸਾਰੇ ਟੈਸਟਾਂ ਨੇ ਉਸ ਨੂੰ ਰੋਗ ਮੁਕਤ ਦਰਸਾਇਆ। ਇਹ ਤਾਂ ਤੁਸੀਂ ਜਾਣਦੇ ਹੋ ਕਿ ਉਸ ਨੂੰ ਰੋਗ ਮੁਕਤ ਕਰਨ ਵਾਲਾ ਉਹ ਸੜਕ ਕਿਨਾਰਿਓਂ ਲੱਭਾ ਲੱਕੜੀ ਦਾ ਟੁਕੜਾ ਨਹੀਂ ਸੀ। ਉਸ ਦੀ ਡੂੰਘੀ ਕਲਪਨਾ ਸ਼ਕਤੀ ਅਤੇ ਪੂਰਨ ਰੂਪ 'ਚ ਨਿਰੋਗ ਹੋਣ ਦਾ ਆਤਮ ਵਿਸ਼ਵਾਸ ਤੇ ਉਮੀਦ ਉਸ ਦੇ ਤੰਦਰੁਸਤ ਹੋਣ ਦਾ ਕਾਰਨ ਬਣੇ। ਕਲਪਨਾਸ਼ੀਲਤਾ ਨੇ ਵਿਸ਼ਵਾਸ ਨਾਲ ਮਿਲ ਕੇ ਅਜਿਹਾ ਕਰ ਦਿਖਾਇਆ। ਪਿਤਾ ਨੂੰ ਆਪਣੇ ਪੁੱਤਰ ਦੁਆਰਾ ਕੀਤੀ ਗਈ ਚਲਾਕੀ ਦਾ ਕਦੇ ਪਤਾ ਨਾ ਲੱਗਾ। ਜੇ ਉਸ ਨੂੰ ਪਤਾ ਲੱਗ ਜਾਂਦਾ ਤਾਂ ਉਹ ਸ਼ਾਇਦ ਮੁੜ ਤੋਂ ਬਿਮਾਰ ਹੋ ਜਾਂਦਾ। ਉਹ ਨਿਰੋਗ ਰਿਹਾ ਅਤੇ ਪੰਦਰਾਂ ਸਾਲਾਂ ਬਾਅਦ ਉਨਾਸੀ ਸਾਲ ਦੀ ਉਮਰ 'ਚ ਆਪਣੀ ਕੁਦਰਤੀ ਮੌਤ ਮਰਿਆ।
ਇਲਾਜ ਦਾ ਇੱਕ ਸਰਬ-ਵਿਆਪੀ ਸਿਧਾਂਤ। ਇਹ ਪ੍ਰਵਾਨਿਤ ਸੱਚ ਹੈ ਕਿ ਇਲਾਜ ਕਰਨ ਵਾਲੀਆਂ ਸੰਸਥਾਵਾਂ ਦਾ ਚਮਤਕਾਰੀ ਪ੍ਰਭਾਵ ਇਲਾਜ ਪ੍ਰਣਾਲੀ ਉੱਪਰ ਪੈਂਦਾ ਹੈ। ਇਸ ਦਾ ਸਪਸ਼ਟ ਨਤੀਜਾ ਇਹ ਵੀ ਵਿਚਾਰਨ ਵਾਲਾ ਹੈ ਕਿ ਕੋਈ ਇੱਕ ਬੁਨਿਆਦੀ ਸਿਧਾਂਤ ਜ਼ਰੂਰ ਹੋਵੇਗਾ ਜੋ ਇਹਨਾਂ ਸਾਰਿਆਂ ਵਿੱਚ ਸਮਾਨ ਰੂਪ ਵਿੱਚ ਮੌਜੂਦ ਹੈ। ਉਸ ਸਾਂਝੇ ਬੁਨਿਆਦੀ ਸਿਧਾਂਤ ਦਾ ਨਾਂ ਹੈ ਅਚੇਤਨ ਮਨ ਅਤੇ ਇਲਾਜ ਦੀ ਸਾਂਝੀ ਪ੍ਰਣਾਲੀ ਜਾਣੀ ਵਿਸ਼ਵਾਸ। ਹੇਠ ਲਿਖੇ ਬੁਨਿਆਦੀ ਸੱਚ ਨੂੰ ਇੱਕ ਵਾਰ ਫਿਰ ਆਪਣੇ ਮਨ 'ਚ ਲਿਆਓ। ਪਹਿਲੀ ਗੱਲ ਇਹ ਹੈ ਕਿ ਤੁਹਾਡੇ ਕੋਲ ਮਾਨਸਿਕ ਕਾਰਜ ਹੈ, ਜਿਸ ਨੂੰ ਅਸੀਂ ਚੇਤਨ ਅਤੇ ਅਚੇਤਨ ਮਨ ਦੇ ਨਾਵਾਂ ਹੇਠਾਂ ਵੱਖ-ਵੱਖ ਪਛਾਣਦੇ ਹਾਂ। ਦੂਜੀ ਗੱਲ ਹੈ ਕਿ ਅਚੇਤਨ ਮਨ ਹਮੇਸ਼ਾ ਸੁਝਾਅ ਦੀ ਸ਼ਕਤੀ ਅਨੁਸਾਰ ਚੱਲਦਾ ਹੈ। ਇਹ ਵੀ ਧਿਆਨ ਰੱਖਣ ਵਾਲੀ ਗੱਲ ਹੈ ਕਿ ਤੁਹਾਡਾ ਮਨ ਤੁਹਾਡੇ ਸਰੀਰ ਦੇ ਸਾਰੇ ਕੰਮਾਂ ਨੂੰ ਕੰਟਰੋਲ ਕਰਦਾ ਹੈ। ਇਸ ਕਿਤਾਬ ਦੇ ਸਾਰੇ ਪਾਠਕ ਇਸ ਗੱਲ ਨਾਲ ਸਹਿਮਤ ਹੋਣਗੇ ਕਿ ਸੰਮੋਹਨ ਦੁਆਰਾ ਸੁਝਾਅ ਦੇ ਕੇ ਸੰਮੋਹਨ ਅਧੀਨ ਵਿਅਕਤੀ ਦੇ ਸਰੀਰ ਅੰਦਰ ਕਿਸੇ ਵੀ ਰੋਗ ਦੇ ਲੱਛਣਾਂ ਨੂੰ ਉਭਾਰਿਆ ਜਾ ਸਕਦਾ ਹੈ। ਯਾਨੀ ਕਿ ਸੰਮੋਹਨ ਰਾਹੀਂ ਤੇਜ਼ ਬੁਖਾਰ, ਲਾਲ ਚਿਹਰਾ ਜਾਂ ਸਰਦੀ ਦੇ ਕਾਂਬੇ ਨੂੰ ਸੁਝਾਵਾਂ ਰਾਹੀਂ ਪੈਦਾ ਕੀਤਾ ਜਾ ਸਕਦਾ ਹੈ। ਤੁਸੀਂ ਕਿਸੇ ਵਿਅਕਤੀ ਨੂੰ ਸੁਝਾਅ ਦਿਓ ਕਿ ਉਸ ਨੂੰ ਲਕਵਾ ਮਾਰ ਗਿਆ ਹੈ ਤੇ ਉਹ ਚੱਲ ਫਿਰ ਨਹੀਂ ਸਕਦਾ, ਤਾਂ ਇੰਜ ਹੀ ਹੋਵੇਗਾ। ਤੁਸੀਂ ਸੰਮੋਹਿਤ ਵਿਅਕਤੀ ਦੇ ਨੱਕ ਥੱਲੇ ਪਾਣੀ ਦਾ ਪਿਆਲਾ ਇਹ ਕਹਿ ਕੇ ਲਗਾਓ ਕਿ ਇਸ ਨੂੰ ਸੁੰਘੋ, ਇਹ ਮਿਰਚਾਂ ਨਾਲ ਭਰਿਆ ਹੋਇਆ ਹੈ। ਉਹ ਛਿੱਕਾਂ ਮਾਰਨ ਲੱਗੇਗਾ। ਕੀ ਅਜਿਹਾ ਪਿਆਲੇ ਵਿਚਲੇ ਪਾਣੀ ਕਰਕੇ ਹੋਇਆ ਹੈ ਜਾਂ ਮਿਰਚਾਂ ਦੇ ਸੁਝਾਅ ਨਾਲ? ਯਕੀਨਨ ਮਿਰਚਾਂ ਦੇ ਸੁਝਾਅ ਨਾਲ। ਜੇ ਕੋਈ ਬੰਦਾ ਕਹਿੰਦਾ ਹੈ ਕਿ ਉਸ ਨੂੰ ਘਾਹ ਤੋਂ ਅਲਰਜੀ ਹੈ, ਤਾਂ ਤੁਸੀਂ ਇੱਕ ਨਕਲੀ ਫੁੱਲ ਜਾਂ ਇੱਕ ਖਾਲੀ ਗਲਾਸ ਉਹਦੇ ਨੱਕ ਅੱਗੇ ਰੱਖੋ। ਜਦੋਂ ਉਹ ਸੰਮੋਹਿਤ ਅਵਸਥਾ 'ਚ ਹੋਵੇ ਤਾਂ ਉਸ ਨੂੰ ਕਹੋ ਕਿ ਇਹ ਘਾਹ ਹੈ। ਉਹ ਉਸੇ ਤਰ੍ਹਾਂ ਦੇ ਲੱਛਣ ਵਿਖਾਏਗਾ ਜਿਵੇਂ ਘਾਹ ਦੀ ਐਲਰਜੀ ਵੇਲੇ ਹੁੰਦੇ ਹਨ। ਇਹ ਦਰਸਾਉਂਦਾ ਹੈ ਕਿ ਰੋਗ ਦਾ ਕਾਰਨ ਮਨ ਦੇ ਅੰਦਰ ਹੈ, ਇਸ ਲਈ ਰੋਗ ਦਾ ਇਲਾਜ ਵੀ ਮਨ ਦੇ ਅੰਦਰ ਹੀ ਹੈ। ਇਸੇ ਕੁਦਰਤੀ ਇਲਾਜ ਪ੍ਰਣਾਲੀ ਰਾਹੀਂ ਧਾਰਮਿਕ ਸੰਸਥਾਵਾਂ ਵਿੱਚ ਵਿਸ਼ਵ ਪੱਧਰ ਤੇ ਇਲਾਜ ਕੀਤਾ ਜਾਂਦਾ ਰਿਹਾ ਹੈ, ਪਰ ਇਹ ਸਪਸ਼ਟ ਹੈ ਕਿ ਸਾਰੇ ਇਲਾਜਾਂ ਦੌਰਾਨ ਰੋਗੀ ਦੇ ਨਿਰੋਗ ਹੋਣ ਦਾ ਪ੍ਰਮੁੱਖ ਵਸੀਲਾ ਉਸ ਦਾ ਅਵਚੇਤਨ ਮਨ ਹੀ ਹੈ। ਉਹੀ ਦੁੱਖ ਨਿਵਾਰਕ ਹੈ। ਸ਼ੇਵ ਕਰਦਿਆਂ ਕੱਟ ਲੱਗ ਜਾਵੇ ਤਾਂ ਉਹ ਕਿਵੇਂ ਆਪਣੇ ਆਪ ਠੀਕ ਹੋ ਜਾਂਦਾ ਹੈ? ਅਚੇਤਨ ਮਨ ਦੀ ਸ਼ਕਤੀ ਰਾਹੀਂ। ਡਾਕਟਰ ਜਦੋਂ ਜ਼ਖਮ ਦੀ ਮੱਲ੍ਹਮ ਪੱਟੀ ਕਰਦਾ ਹੈ ਤਾਂ ਕਹਿੰਦਾ ਹੈ, ਕੁਦਰਤ ਇਹਨੂੰ ਠੀਕ ਕਰੇਗੀ। ਕੁਦਰਤ ਦਾ ਅਰਥ ਹੈ ਕੁਦਰਤ ਦੇ ਨਿਯਮ ਜਾਂ ਸਵੈ ਸੁਰੱਖਿਆ, ਜੋ ਅਚੇਤਨ ਮਨ ਦਾ ਕਾਰਜ ਹੈ। ਕੁਦਰਤ ਲਈ ਸਵੈ ਸੁਰੱਖਿਆ ਦੀ ਪ੍ਰਵਿਰਤੀ ਇੱਕ ਸਹਿਜ ਪ੍ਰਵਿਰਤੀ ਹੈ। ਕੁਦਰਤੀ ਫੁਰਨੇ ਤੁਹਾਡੇ ਸਵੈ ਸੁਝਾਵਾਂ ਵਿੱਚ ਬੜਾ ਸ਼ਕਤੀਸ਼ਾਲੀ ਰੋਲ ਅਦਾ ਕਰਦੇ ਹਨ। ਵੱਡੀ ਪੱਧਰ ਦੇ ਵਖਰੇਵੇਂ ਵਾਲੇ ਸਿਧਾਂਤ। ਵੱਖ-ਵੱਖ ਧਾਰਮਿਕ ਫਿਰਕਿਆਂ ਅਤੇ ਪ੍ਰਾਰਥਨਾਵਾਂ ਦੇ ਸਿਧਾਂਤਾਂ ਵਾਲੇ ਵਰਗਾਂ ਦੁਆਰਾ ਵਰਣਨ ਕੀਤੇ ਸਿਧਾਂਤਾਂ ਬਾਰੇ ਬਹੁਤ ਜ਼ਿਆਦਾ ਚਰਚਾ ਬਹੁਤ ਨੀਰਸ ਅਤੇ ਲਾਭ ਰਹਿਤ ਹੋਵੇਗੀ। ਬਹੁਤ ਸਾਰੇ ਵਿਅਕਤੀ ਦਾਅਵਾ ਕਰਦੇ ਹਨ ਕਿ ਉਹਨਾਂ ਦੇ ਸਿਧਾਂਤਾਂ ਦੇ ਨਤੀਜੇ ਵਧੀਆ ਨਿਕਲੇ ਹਨ।
ਇਸ ਲਈ ਉਹ ਠੀਕ ਹਨ। ਅਜਿਹਾ ਸਹੀ ਹੋਵੇ ਇਹ ਜ਼ਰੂਰੀ ਨਹੀਂ। ਤੁਸੀਂ ਜਾਣਦੇ ਹੋ ਕਿ ਬਹੁਤ ਸਾਰੇ ਇਲਾਜ ਪ੍ਰਚਲਿਤ ਰਹੇ ਹਨ। ਫਰਾਂਸ ਦੇ ਐਂਟਨ ਮੈਸਮਰ ਸਤਾਰਾਂ ਸੌ ਚੌਂਤੀ ਤੋਂ ਲੈ ਕੇ ਅਠਾਰਾਂ ਸੌ ਪੰਦਰਾਂ ਨਾਂ ਦੇ ਆਸਟਰੀਆ ਦੇ ਡਾਕਟਰ, ਜਿਸ ਨੇ ਫਰਾਂਸ ਵਿੱਚ ਕੰਮ ਕੀਤਾ ਹੈ, ਨੇ ਦੱਸਿਆ ਹੈ ਕਿ ਉਹ ਰੋਗੀ ਦੇ ਸਰੀਰ ਨਾਲ ਚੁੰਬਕ ਲਗਾ ਕੇ ਚਮਤਕਾਰੀ ਢੰਗ ਨਾਲ ਰੋਗ ਠੀਕ ਕਰ ਸਕਦਾ ਹੈ। ਉਸ ਨੇ ਸ਼ੀਸ਼ੇ ਦੇ ਧਾਤੂਆਂ ਦੇ ਟੁਕੜਿਆਂ ਦੀ ਸਹਾਇਤਾ ਨਾਲ ਵੀ ਰੋਗੀ ਠੀਕ ਕੀਤੇ। ਬਾਅਦ ਵਿੱਚ ਉਸ ਨੇ ਆਪਣੀ ਪ੍ਰਣਾਲੀ ਬਾਰੇ ਨਵੀਂ ਤਰ੍ਹਾਂ ਦੀ ਵਿਆਖਿਆ ਕੀਤੀ। ਉਸ ਨੇ ਦਾਅਵਾ ਕੀਤਾ ਕਿ ਇਲਾਜ 'ਚੋਂ ਸਫਲਤਾ ਇਹਨਾਂ ਚੀਜ਼ਾਂ ਦੀ ਚੁੰਬਕੀ ਸ਼ਕਤੀ ਨਾਲ ਨਹੀਂ ਮਿਲੀ, ਸਗੋਂ ਇਸ ਪਿੱਛੇ ਜੀਵ ਚੁੰਬਕਤਾ ਦਾ ਸਿਧਾਂਤ ਹੈ। ਉਸ ਨੇ ਤਰਕ ਦਿੱਤਾ ਕਿ ਰੋਗ ਠੀਕ ਕਰਨ ਵਾਲੇ ਦੀ ਚੁੰਬਕੀ ਸ਼ਕਤੀ ਰੋਗੀ ਨੂੰ ਪ੍ਰਭਾਵਿਤ ਕਰਦੀ ਹੈ, ਜਾਣੀ ਕਿ ਉਸ ਨੂੰ ਕੀਲ ਲੈਂਦੀ ਹੈ। ਬਾਅਦ 'ਚੋਂ ਮੈਸਮਰ ਦੇ ਨਾਂ ਤੇ ਸੰਮੋਹਨ ਦਾ ਇਲਾਜ ਪ੍ਰਣਾਲੀ ਚਾਲੂ ਹੋਈ, ਜਿਸ ਨੂੰ ਮੈਸਮਰਿਜ਼ਮ ਕਿਹਾ ਜਾਂਦਾ ਸੀ। ਇਹ ਪ੍ਰਣਾਲੀ ਅਸਲ ਵਿੱਚ ਅਚੇਤਨ ਮਨ ਨੂੰ ਦਿੱਤੇ ਸੁਝਾਵਾਂ ਉੱਪਰ ਹੀ ਆਧਾਰਿਤ ਸੀ। ਇਹਨਾਂ ਸਾਰੇ ਵਰਗਾਂ ਜਿਵੇਂ ਮਨੋਵਿਗਿਆਨ, ਮਨੋਰੋਗ ਮਾਹਰ, ਆਸਟੀਓਪੈਥ, ਦਵਾਈਆਂ ਨਾਲ ਇਲਾਜ ਕਰਨ ਵਾਲੇ ਡਾਕਟਰ ਅਤੇ ਸਾਰੇ ਚਰਚ ਅਵਚੇਤਨ ਮਨ ਵਿੱਚ ਸਥਿਰ ਇੱਕੋ ਸਰਬ ਵਿਆਪੀ ਸ਼ਕਤੀ ਨੂੰ ਹੀ ਵਰਤ ਰਹੇ ਹਨ। ਹਰ ਕੋਈ ਆਪੋ ਆਪਣੇ ਸਿਧਾਂਤ ਅਨੁਸਾਰ ਆਪਣੀ ਪੱਧਤੀ ਨੂੰ ਉੱਤਮ ਕਹਿ ਸਕਦਾ ਹੈ। ਸਾਰੀਆਂ ਇਲਾਜ ਪ੍ਰਣਾਲੀਆਂ ਦਾ ਤਰੀਕਾ ਪੱਕਾ ਸਕਾਰਾਤਮਕ ਮਾਨਸਿਕ ਵਿਹਾਰ, ਅੰਦਰੂਨੀ ਵਿਹਾਰ ਜਾਂ ਸੋਚਣ ਵਿਧੀ ਉੱਪਰ ਹੀ ਆਧਾਰਿਤ ਹੈ, ਜਿਸ ਨੂੰ ਵਿਸ਼ਵਾਸ ਕਿਹਾ ਜਾਂਦਾ ਹੈ। ਇਲਾਜ ਦਾ ਆਧਾਰ ਵਿਸ਼ਵਾਸ ਭਰੀ ਚਾਹਤ ਹੈ, ਜੋ ਅਚੇਤਨ ਨੂੰ ਸ਼ਕਤੀਸ਼ਾਲੀ ਸੁਝਾਵਾਂ ਵਾਂਗ ਕਾਰਜ ਕਰਦੀ ਹੈ, ਤਾਂ ਜੋ ਉਹ ਆਪਣੀ ਨਿਵਾਰਕ ਸਮਰੱਥਾ ਨੂੰ ਸਰਗਰਮ ਕਰੇ। ਇੱਕ ਬੰਦਾ ਦੂਜੇ ਬੰਦੇ ਨਾਲੋਂ ਵੱਖਰੀ ਸ਼ਕਤੀ ਨਾਲ ਇਲਾਜ ਨਹੀਂ ਕਰ ਸਕਦਾ। ਇਹ ਵੱਖਰੀ ਗੱਲ ਹੈ ਕਿ ਉਸ ਦਾ ਸਿਧਾਂਤ ਜਾਂ ਪ੍ਰਣਾਲੀ ਵੱਖਰੀ ਹੋਵੇ। ਦੁਨੀਆ ਭਰ ਵਿੱਚ ਇਲਾਜ ਦਾ ਇੱਕੋ ਇੱਕ ਤਰੀਕਾ ਹੈ ਅਤੇ ਉਹ ਹੈ ਵਿਸ਼ਵਾਸ। ਦੁਨੀਆ ਭਰ 'ਚ ਇੱਕੋ ਇੱਕ ਰੋਗ ਨਿਵਾਰਕ ਸ਼ਕਤੀ ਹੈ ਤੇ ਉਹ ਹੈ ਤੁਹਾਡਾ ਅਚੇਤਨ ਮਨ। ਜਿਹੜਾ ਮਰਜ਼ੀ ਸਿਧਾਂਤ ਚੁਣ ਲਵੋ, ਜਿਹੜੀ ਮਰਜ਼ੀ ਪ੍ਰਣਾਲੀ ਚੁਣ ਲਵੋ, ਯਕੀਨ ਰੱਖੋ ਜੇ ਤੁਹਾਡੇ ਵਿੱਚ ਵਿਸ਼ਵਾਸ ਹੈ, ਤੁਹਾਨੂੰ ਵਧੀਆ ਨਤੀਜੇ ਮਿਲਣਗੇ। ਪੈਰਾਸੈਲਸਿਸ ਦਾ ਨਜ਼ਰੀਆ। ਫਿਲਿਪਸ ਪੈਰਾਸੈਲਸਿਸ ਸਵਿਟਜ਼ਰਲੈਂਡ ਦਾ ਪ੍ਰਸਿੱਧ ਰਸਾਇਣਿਕ ਵਿਗਿਆਨੀ ਅਤੇ ਡਾਕਟਰ ਸੀ, ਜਿਸ ਦਾ ਜੀਵਨ ਕਾਲ ਚੌਦਾਂ ਸੌ ਤਰਾਨਵੇਂ ਤੋਂ ਲੈ ਕੇ ਪੰਦਰਾਂ ਸੌ ਇਕਤਾਲੀ ਹੈ। ਉਹ ਆਪਣੇ ਸਮੇਂ ਦਾ ਮਹਾਨ ਇਲਾਜਕਰਤਾ ਸੀ। ਉਸ ਨੇ ਜੋ ਕੁਝ ਕਿਹਾ, ਉਸ ਨੂੰ ਅੱਜ ਵੀ ਵਿਗਿਆਨੀ ਸੱਚ ਮੰਨਿਆ ਜਾਂਦਾ ਹੈ। ਉਸ ਨੇ ਆਖਿਆ ਸੀ, ਤੁਹਾਡੇ ਵਿਸ਼ਵਾਸ ਦੀ ਚੀਜ਼ ਭਾਵੇਂ ਅਸਲੀ ਹੈ ਜਾਂ ਨਕਲੀ, ਤੁਹਾਨੂੰ ਇੱਕੋ ਜਿਹੇ ਪ੍ਰਭਾਵ ਮਿਲਣਗੇ। ਜਿਵੇਂ ਮੈਂ ਸੇਂਟ ਪੀਟਰ ਦੀ ਮੂਰਤੀ ਵਿੱਚ ਵੀ ਓਨੀ ਹੀ ਆਸਥਾ ਰੱਖਦਾ ਹਾਂ ਜਿੰਨੀ ਮੈਂ ਸਾਖਸ਼ਾਤ ਸੇਂਟ ਪੀਟਰ 'ਚੋਂ ਕਰਨੀ ਸੀ। ਮੈਂ ਉਹੀ ਪ੍ਰਭਾਵ ਪਾਵਾਂਗਾ ਜੋ ਸੇਂਟ ਪੀਟਰ ਤੋਂ ਪਾਉਣਾ ਸੀ। ਵਿਸ਼ਵਾਸ ਚਮਤਕਾਰ ਸਿਰਜਦਾ ਹੈ। ਇਹ ਭਾਵੇਂ ਸੱਚ ਹੋਵੇ ਭਾਵੇਂ ਨਕਲੀ, ਇਹੋ ਜਿਹੀ ਅਦਭੁਤਤਾ ਪੈਦਾ ਕਰੇਗਾ। ਪੈਰਾਸੈਲਸਿਸ ਦੇ ਵਿਚਾਰਾਂ ਨੂੰ ਸੋਲ੍ਹਵੀਂ ਸਦੀ ਵਿੱਚ ਪੀਤਰੋ ਪੋਪਨਾਜ਼ੀ ਨੇ ਵੀ ਗ੍ਰਹਿਣ ਕੀਤਾ।
ਜੋ ਇੱਕ ਇਟਾਲੀਅਨ ਫਿਲਾਸਫਰ ਸੀ, ਉਸ ਨੇ ਕਿਹਾ, ਅਸੀਂ ਆਸਾਨੀ ਨਾਲ ਉਸ ਅਦਭੁਤ ਪ੍ਰਭਾਵ ਨੂੰ ਗ੍ਰਹਿਣ ਕਰ ਸਕਦੇ ਹਾਂ ਜੋ ਯਕੀਨ ਅਤੇ ਕਲਪਨਾ ਪੈਦਾ ਕਰ ਸਕਦਾ ਹੈ, ਖਾਸ ਤੌਰ ਤੇ ਉਦੋਂ ਜਦੋਂ ਇਹ ਦੋਵੇਂ ਚੀਜ਼ਾਂ ਪ੍ਰਭਾਵਿਤ ਕਰਨ ਵਾਲੇ ਅਤੇ ਪ੍ਰਭਾਵਿਤ ਹੋਣ ਵਾਲੇ ਦਰਮਿਆਨ ਤਾਲਮੇਲ ਪੈਦਾ ਕਰਦੀਆਂ ਹੋਣ। ਇਲਾਜ ਯਕੀਨ ਅਤੇ ਕਲਪਨਾ ਦੇ ਪ੍ਰਭਾਵ ਦੀ ਮਰਿਆਦਾ ਦੀ ਬਦੌਲਤ ਹੁੰਦਾ ਹੈ। ਨੀਮ ਹਕੀਮਾਂ ਅਤੇ ਫਿਲਾਸਫਰਾਂ ਨੂੰ ਵੀ ਪਤਾ ਹੈ ਕਿ ਜੇਕਰ ਕਿਸੇ ਵੀ ਪਿੰਜਰ ਨੂੰ ਕਿਸੇ ਸੰਤ ਦੇ ਪਿੰਜਰ ਨਾਲ ਬਦਲ ਦਿੱਤਾ ਜਾਵੇ ਤਾਂ ਮਰੀਜ਼ ਨੂੰ ਓਨਾ ਹੀ ਫਾਇਦਾ ਪਹੁੰਚੇਗਾ, ਕਿਉਂਕਿ ਉਹ ਇਸ ਪਿੰਜਰ ਵਿੱਚ ਸੰਤ ਦਾ ਪਿੰਜਰ ਸਮਝ ਕੇ ਹੀ ਵਿਸ਼ਵਾਸ ਕਰ ਰਿਹਾ ਹੈ। ਭਾਵੇਂ ਤੁਸੀਂ ਇਲਾਜ ਲਈ ਸੰਤ ਦੇ ਪਿੰਜਰ ਵਿੱਚ ਵਿਸ਼ਵਾਸ ਰੱਖਦੇ ਹੋ, ਭਾਵੇਂ ਪਵਿੱਤਰ ਜਲ ਵਿੱਚ, ਤੁਸੀਂ ਆਪਣੇ ਅਚੇਤਨ ਮਨ ਨੂੰ ਭੇਜੇ ਗਏ ਸ਼ਕਤੀਸ਼ਾਲੀ ਸੁਝਾਅ ਕਾਰਨ ਸਮਾਨ ਨਤੀਜੇ ਪ੍ਰਾਪਤ ਕਰੋਗੇ। ਅਸਲ 'ਚ ਉਹ ਅਚੇਤ ਮਨ ਹੀ ਹੈ ਜਿਹੜਾ ਅਸਲ ਵਿੱਚ ਇਲਾਜ ਕਰਦਾ ਹੈ। ਬਰਨਹੇਮ ਦੇ ਤਜਰਬੇ। ਹਿਪੋਲਾਈਟ ਬਰਨਹੇਮ, ਜੋ ਉੱਨੀ ਸੌ ਦਸ ਤੋਂ ਲੈ ਕੇ ਉੱਨੀ ਸੌ ਉੱਨੀ ਦੌਰਾਨ ਨੈਂਸੀ, ਫਰਾਂਸ ਵਿੱਚ ਮੈਡੀਸਨ ਦਾ ਪ੍ਰੋਫੈਸਰ ਸੀ, ਨੇ ਇਹ ਤੱਥ ਉਜਾਗਰ ਕੀਤਾ। ਡਾਕਟਰ ਦੁਆਰਾ ਮਰੀਜ਼ ਨੂੰ ਅਚੇਤਨ ਮਨ ਰਾਹੀਂ ਸੁਝਾਅ ਦਿੱਤਾ ਗਿਆ ਸੀ। ਬਰਨਹੇਮ ਨੇ ਆਪਣੀ ਕਿਤਾਬ ਸੁਜੈਸਟਿਵ ਥੈਰਾਪਿਊਟਿਕਸ, ਸੁਝਾਅਮਈ ਇਲਾਜ ਪ੍ਰਣਾਲੀ ਦੇ ਪੰਨਾ ਨੰਬਰ ਇੱਕ ਸੌ ਸਤਾਨਵੇਂ ਉੱਪਰ ਇੱਕ ਅਜਿਹੇ ਮਰੀਜ਼ ਦੀ ਕਹਾਣੀ ਦੱਸੀ ਹੈ ਜਿਸ ਦੀ ਜੀਭ ਨੂੰ ਲਕਵਾ ਮਾਰ ਗਿਆ ਸੀ ਤੇ ਕੋਈ ਵੀ ਇਲਾਜ ਉਸ ਉੱਪਰ ਕਾਰਗਰ ਸਿੱਧ ਨਹੀਂ ਸੀ ਹੋ ਰਿਹਾ। ਮਰੀਜ਼ ਦੇ ਡਾਕਟਰ ਨੇ ਮਰੀਜ਼ ਨੂੰ ਕਿਹਾ ਕਿ ਮੇਰੇ ਕੋਲ ਇੱਕ ਨਵਾਂ ਜੰਤਰ ਹੈ ਜਿਸ ਨਾਲ ਉਹ ਬਿਲਕੁਲ ਠੀਕ ਹੋ ਸਕਦਾ ਹੈ। ਉਸ ਨੇ ਜੇਬ ਵਿਚਲਾ ਥਰਮਾਮੀਟਰ ਮਰੀਜ਼ ਦੇ ਮੂੰਹ 'ਚ ਪਾ ਦਿੱਤਾ। ਮਰੀਜ਼ ਨੇ ਇਸ ਨੂੰ ਨਵਾਂ ਜੰਤਰ ਸਮਝਿਆ ਜਿਸ ਨੇ ਉਸ ਨੂੰ ਬਿਲਕੁਲ ਠੀਕ-ਠਾਕ ਕਰ ਦੇਣਾ ਸੀ। ਕੁਝ ਪਲਾਂ ਬਾਅਦ ਉਹ ਖੁਸ਼ੀ ਨਾਲ ਚੀਕਿਆ ਕਿਉਂਕਿ ਉਸ ਉਹ ਜੀਭ ਨੂੰ ਪੂਰੀ ਤਰ੍ਹਾਂ ਹਿਲਾ ਸਕਦਾ ਸੀ। ਬਰਨਹੇਮ ਅੱਗੇ ਦੱਸਦਾ ਹੈ, ਸਾਡੇ ਕੇਸਾਂ ਵਿੱਚ ਇੱਕੋ ਕਿਸਮ ਦੇ ਤੱਥ ਮਿਲਦੇ ਹਨ। ਇੱਕ ਜਵਾਨ ਕੁੜੀ ਮੇਰੇ ਦਫ਼ਤਰ 'ਚੋਂ ਆਈ। ਉਹ ਚਾਰ ਹਫ਼ਤਿਆਂ ਤੋਂ ਆਪਣੀ ਆਵਾਜ਼ ਪੂਰੀ ਤਰ੍ਹਾਂ ਨਾਲ ਗੁਆ ਚੁੱਕੀ ਸੀ। ਜਾਂਚ ਦੌਰਾਨ ਮਰਜ਼ ਬਾਰੇ ਸਪਸ਼ਟ ਹੋਣ ਤੇ ਮੈਂ ਆਪਣੇ ਵਿਦਿਆਰਥੀਆਂ ਨੂੰ ਦੱਸਿਆ ਕਿ ਕਈ ਵਾਰੀ ਬਿਜਲੀ ਦੇ ਪ੍ਰਭਾਵ ਨਾਲ ਆਵਾਜ਼ ਇੱਕਦਮ ਆ ਜਾਂਦੀ ਹੈ, ਜੋ ਸਿਰਫ ਸੁਝਾਅ ਦੇਣ ਵਾਲਾ ਇੱਕ ਕਾਰਜ ਹੀ ਹੈ। ਮੈਂ ਇੱਕ ਬਿਜਲਈ ਉਪਕਰਨ ਮੰਗਵਾਇਆ। ਮੈਂ ਉਸ ਦੇ ਗਲੇ ਤੇ ਆਪਣਾ ਹੱਥ ਫੇਰਿਆ ਤੇ ਥੋੜ੍ਹਾ ਜਿਹਾ ਹਿਲਾਇਆ। ਫਿਰ ਮੈਂ ਕਿਹਾ, ਹੁਣ ਤੂੰ ਉੱਚੀ ਆਵਾਜ਼ 'ਚ ਬੋਲ ਸਕਦੀ ਹੈ। ਇੱਕਦਮ ਮੈਂ ਉਸ ਨੂੰ ਏ ਕਹਿਣ ਲਈ ਕਿਹਾ, ਉਸ ਨੇ ਕਹਿ ਦਿੱਤਾ। ਫਿਰ ਬੀ ਕਹਿਣ ਲਈ ਕਿਹਾ, ਉਸ ਨੇ ਇਹ ਵੀ ਕਹਿ ਦਿੱਤਾ। ਫਿਰ ਉਸ ਨੂੰ ਆਪਣਾ ਨਾਂ ਮਾਰੀਆ ਬੋਲਣ ਲਈ ਕਿਹਾ, ਉਸ ਨੇ ਉਹ ਵੀ ਬੋਲ ਦਿੱਤਾ। ਉਹ ਲਗਾਤਾਰ ਬੋਲਣ ਲੱਗ ਪਈ। ਉਸ ਦੀ ਆਵਾਜ਼ ਪਰਤ ਆਈ ਸੀ। ਇੱਥੇ ਬਰਨਹੇਮ ਦੇ ਵਿਸ਼ਵਾਸ ਦੀ ਤਾਕਤ ਵਿਖਾਈ ਹੈ ਅਤੇ ਮਰੀਜ਼ ਦੀ ਠੀਕ ਹੋਣ ਦੀ ਚਾਹਤ ਵਿਖਾਈ ਹੈ। ਇਹਨਾਂ ਦੇ ਅਵਚੇਤਨ ਮਨ ਨੂੰ ਸ਼ਕਤੀਸ਼ਾਲੀ ਸੁਭਾਅ ਭੇਜਣ ਦਾ ਕਾਰਜ ਕੀਤਾ ਹੈ। ਬਰਨਹੇਮ ਨੇ ਦੱਸਿਆ ਕਿ ਉਸਨੇ ਇੱਕ ਮਰੀਜ਼ ਦੀ ਪਿੱਠ ਤੇ ਇੱਕ ਛਾਲਾ ਬਣਾ ਦਿੱਤਾ। ਉਸਨੇ ਮਰੀਜ਼ ਦੀ ਪਿੱਠ ਤੇ ਇੱਕ ਡਾਕ ਟਿਕਟ ਚਿਪਕਾਈ ਅਤੇ ਮਰੀਜ਼ ਨੂੰ ਸੁਝਾਅ ਦਿੱਤਾ ਕਿ ਇਹ ਇੱਕ ਮੱਖੀ ਪਲਸਤਰ ਹੈ ਜਿਸ ਨਾਲ ਛਾਲੇ ਹੋ ਸਕਦੇ ਹਨ। ਮਰੀਜ਼ ਦੀ ਪਿੱਠ ਤੇ ਸੱਚਮੁੱਚ ਛਾਲਾ ਹੋ ਗਿਆ। ਦੁਨੀਆ ਦੇ ਕਈ ਭਾਗਾਂ ਦੇ ਡਾਕਟਰਾਂ ਨੇ ਤਜਰਬਿਆਂ ਅਤੇ ਅਨੁਭਵਾਂ ਦਾ ਇਹ ਪੱਕਾ ਕਰ ਦਿੱਤਾ ਹੈ ਕਿ ਡਾਕਟਰਾਂ ਦੇ ਮੌਖਿਕ ਸੁਝਾਅ ਮਰੀਜ਼ ਵਿੱਚ ਸਰੀਰਕ ਤਬਦੀਲੀਆਂ ਲਿਆ ਸਕਦੇ ਹਨ। ਖੂਨੀ ਨਿਸ਼ਾਨਾਂ ਦਾ ਕਾਰਨ। ਹਡਸਨ ਦੀ ਕਿਤਾਬ ਸਾਈਕੀ ਫੈਨੋਮੀਨਾ ਮਾਨਸਿਕ ਵਿਹਾਰ ਦੇ ਪੰਨਾ ਨੰਬਰ ਇੱਕ ਸੌ ਤਰਵੰਜਾ ਤੇ ਲਿਖਿਆ ਹੈ, ਨਕਸੀਰ ਅਤੇ ਖੂਨੀ ਨਿਸ਼ਾਨਾਂ ਨੂੰ ਸੁਝਾਵਾਂ ਰਾਹੀਂ ਕਿਸੇ ਮਰੀਜ਼ ਵਿੱਚ ਲਿਆਂਦਾ ਜਾ ਸਕਦਾ ਹੈ। ਡਾਕਟਰ ਐਮ ਬੋਰੂ ਨੇ ਇੱਕ ਮਰੀਜ਼ ਨੂੰ ਸੰਮੋਹਨ ਅਵਸਥਾ 'ਚੋਂ ਲਿਆਂਦਾ ਤੇ ਉਸ ਨੂੰ ਇਹ ਸੁਝਾਅ ਦਿੱਤੇ, ਚਾਰ ਵਜੇ ਸ਼ਾਮੀ ਤੁਸੀਂ ਮੇਰੇ ਦਫ਼ਤਰ ਆਓਗੇ, ਆਰਾਮ ਕੁਰਸੀ ਤੇ ਬੈਠੋਗੇ, ਬਾਂਹ ਛਾਤੀ ਨਾਲ ਲਾਓਗੇ ਤੇ ਤੁਹਾਡੇ ਨੱਕ 'ਚੋਂ ਖੂਨ ਵਗਣ ਲੱਗ ਪਵੇਗਾ। ਨਿਸ਼ਚਿਤ ਸਮੇਂ ਤੇ ਮਰੀਜ਼ ਨੇ ਉਵੇਂ ਹੀ ਕੀਤਾ ਤੇ ਉਸ ਦੇ ਨੱਕ 'ਚੋਂ ਖੂਨ ਦੀਆਂ ਬੂੰਦਾਂ ਡਿੱਗਣ ਲੱਗ ਪਈਆਂ। ਇੱਕ ਹੋਰ ਮੌਕੇ ਤੇ ਉਸੇ ਡਾਕਟਰ ਨੇ ਇੱਕ ਮਰੀਜ਼ ਦੇ ਡੋਲੇ ਤੇ ਉਸ ਦਾ ਨਾਂ ਇੱਕ ਉਪਕਰਨ ਦੀ ਨੋਕ ਨਾਲ ਅੰਕਿਤ ਕਰ ਦਿੱਤਾ। ਸੰਮੋਹਨ ਸਥਿਤੀ 'ਚੋਂ ਉਸ ਨੇ ਮਰੀਜ਼ ਨੂੰ ਸੁਝਾਅ ਦਿੱਤਾ ਕਿ ਅੱਜ ਸ਼ਾਮ ਚਾਰ ਵਜੇ ਜਦੋਂ ਤੁਹਾਨੂੰ ਸੰਮੋਹਨ ਕੀਤਾ ਜਾਵੇਗਾ ਤਾਂ ਤੁਹਾਡੀ ਬਾਂਹ ਤੇ ਜਿਹੜਾ ਨਾਂ ਮੈਂ ਅੰਕਿਤ ਕੀਤਾ ਹੈ ਉਸ 'ਚੋਂ ਖੂਨ ਨਿਕਲੇਗਾ। ਸ਼ਾਮ ਨੂੰ ਡਾਕਟਰ ਨੇ ਵੇਖਿਆ ਕਿ ਉਸ ਦੁਆਰਾ ਲਿਖੇ ਅੱਖਰ ਗੂੜ੍ਹੇ ਹੋ ਗਏ ਹਨ ਅਤੇ ਉਹਨਾਂ ਉੱਪਰ ਖੂਨ ਦੀਆਂ ਬੂੰਦਾਂ ਹਨ। ਅੱਖਰ ਉਸ ਤੋਂ ਤਿੰਨ ਮਹੀਨਿਆਂ ਤੱਕ ਦਿਸਦੇ ਰਹੇ ਤੇ ਹੌਲੀ-ਹੌਲੀ ਮੱਧਮ ਹੋਏ। ਇਹ ਤੱਥ ਪਹਿਲਾਂ ਦੱਸੀਆਂ ਦੋ ਗੱਲਾਂ ਨੂੰ ਹੀ ਸਥਾਪਿਤ ਕਰਦੇ ਹਨ: ਅਚੇਤਨ ਮਨ ਦੇ ਸੁਝਾਅ ਦੀ ਸ਼ਕਤੀ ਨਾਲ ਇਕਜੁੱਟਤਾ ਅਤੇ ਅਚੇਤਨ ਮਨ ਦੇ ਸਰੀਰ ਦੇ ਕਾਰਜਾਂ, ਸੰਵੇਦਨਾਵਾਂ ਅਤੇ ਸਥਿਤੀਆਂ ਉੱਪਰ ਮੁਕੰਮਲ ਕੰਟਰੋਲ। ਅਤਿਅੰਤ ਸੰਜੀਵ ਰੂਪ ਨਾਲ ਨਾਟਕੀ ਅਸਧਾਰਨ ਸਥਿਤੀਆਂ ਜੋ ਸੁਝਾਵਾਂ ਨਾਲ ਪੈਦਾ ਹੁੰਦੀਆਂ ਹਨ, ਇਹ ਸਾਬਤ ਕਰਦੀਆਂ ਹਨ ਕਿ ਮਨੁੱਖ ਆਪਣੇ ਦਿਲ, ਭਾਵ ਅਚੇਤਨ ਮਨ ਨਾਲ ਸੋਚਦਾ ਹੈ ਅਤੇ ਉਸੇ ਤਰ੍ਹਾਂ ਦਾ ਬਣ ਜਾਂਦਾ ਹੈ। ਇਲਾਜ ਨੁਸਖਿਆਂ ਦੇ ਆਧਾਰ ਤੇ ਪੁਨਰਵਿਚਾਰ। ਆਪਣੇ ਆਪ ਨੂੰ ਇਹ ਪੱਕਾ ਕਰੋ ਕਿ ਇਲਾਜ ਕਰਨ ਦੀ ਸ਼ਕਤੀ ਤੁਹਾਡੇ ਅਚੇਤਨ ਮਨ ਵਿੱਚ ਹੀ ਨਿਵਾਸ ਕਰਦੀ ਹੈ। ਜਾਣ ਲਓ ਕਿ ਵਿਸ਼ਵਾਸ ਧਰਤੀ ਤੋਂ ਬੀਜੇ ਬੀਜ ਵਾਂਗ ਹੈ। ਇਹ ਆਪਣੀ ਨਸਲ ਅਨੁਸਾਰ ਫੁੱਟਦਾ ਹੈ। ਆਪਣੇ ਮਨ ਵਿੱਚ ਵਿਚਾਰ ਦਾ ਬੀਜ ਬੀਜੋ, ਇਸ ਨੂੰ ਪਾਣੀ ਦਿਓ, ਖਾਦ ਪਾਓ, ਚਾਹਤ ਰੱਖੋ ਅਤੇ ਇਹ ਵਧੇਗਾ ਫੁੱਲੇਗਾ ਵੀ। ਕਿਸੇ ਕਿਤਾਬ ਲਿਖਣ ਦਾ, ਨਵੀਂ ਖੋਜ ਦਾ ਜਾਂ ਨਾਟਕਕਾਰੀ ਦਾ ਵਿਚਾਰ ਤੁਹਾਡੇ ਮਨ ਵਿੱਚ ਹੈ। ਇਹ ਇਸ ਲਈ ਹੈ ਕਿਉਂਕਿ ਤੁਹਾਡਾ ਵਿਸ਼ਵਾਸ ਹੈ ਕਿ ਇਹ ਸੱਚਮੁੱਚ ਹੈ। ਆਪਣੇ ਵਿਚਾਰ, ਯੋਜਨਾ ਜਾਂ ਖੋਜ 'ਚੋਂ ਯਕੀਨ ਰੱਖੋ, ਇਹ ਜ਼ਰੂਰ ਰੂਪਮਾਨ ਹੋਵੇਗੀ। ਦੂਜਿਆਂ ਲਈ ਪ੍ਰਾਰਥਨਾ ਕਰਦਿਆਂ ਇਹ ਜਾਣ ਲਵੋ ਕਿ ਸਮੁੱਚਤਾ, ਸੁੰਦਰਤਾ ਅਤੇ ਸੰਪੂਰਨਤਾ ਦੀ ਤੁਹਾਡੀ ਮੂਕ ਅੰਦਰੂਨੀ ਜਾਣਕਾਰੀ ਦੂਜੇ ਦੇ ਅਵਚੇਤਨ ਮਨ ਵਿਚਲੇ ਨਕਾਰਾਤਮਕ ਪੱਖਾਂ ਨੂੰ ਬਦਲ ਸਕਦੀ ਹੈ ਅਤੇ ਅਦਭੁਤ ਨਤੀਜੇ ਪੈਦਾ ਕਰ ਸਕਦੀ ਹੈ।
ਵੱਖ-ਵੱਖ ਧਾਰਮਿਕ ਸਥਾਨਾਂ ਤੇ ਹੁੰਦੇ ਇਲਾਜ ਕਲਪਨਾ ਅਤੇ ਅੰਧ ਵਿਸ਼ਵਾਸ ਤੇ ਆਧਾਰਿਤ ਹੁੰਦੇ ਹਨ, ਜੋ ਅਚੇਤਨ ਮਨ ਤੇ ਪ੍ਰਭਾਵ ਪਾਉਂਦੇ ਹਨ ਅਤੇ ਨਿਵਾਰਨ ਸ਼ਕਤੀ ਨੂੰ ਕਾਰਜਸ਼ੀਲ ਕਰਦੇ ਹਨ। ਸਭ ਮਰੀਜ਼ਾਂ ਦਾ ਸੰਬੰਧ ਮਨ ਨਾਲ ਹੈ। ਜਿੰਨਾ ਚਿਰ ਮਾਨਸਿਕ ਵਿਹਾਰ ਇਸ ਦਾ ਸਾਥ ਦੇ ਰਿਹਾ ਹੈ, ਸਰੀਰ ਨੂੰ ਕੋਈ ਦੋਸ਼ ਨਹੀਂ ਪਹੁੰਚ ਸਕਦਾ। ਸੰਮੋਹਨ ਦੁਆਰਾ ਕਿਸੇ ਵੀ ਬਿਮਾਰੀ ਦੇ ਲੱਛਣ ਤੁਹਾਡੇ ਵਿੱਚ ਲਿਆਂਦੇ ਜਾ ਸਕਦੇ ਹਨ। ਇਸ ਤੋਂ ਤੁਹਾਡੀ ਸੋਚ ਦੀ ਤਾਕਤ ਦਾ ਪਤਾ ਲੱਗਦਾ ਹੈ। ਇਲਾਜ ਕਰਨ ਦਾ ਇੱਕੋ ਇੱਕ ਤਰੀਕਾ ਵਿਸ਼ਵਾਸ ਹੈ। ਇਲਾਜ ਕਰਨ ਵਾਲੀ ਸ਼ਕਤੀ ਵੀ ਇੱਕ ਹੀ ਹੈ ਅਤੇ ਉਹ ਹੈ ਅਚੇਤਨ ਮਨ। ਵਿਸ਼ਵਾਸ ਕੀਤੀ ਜਾ ਰਹੀ ਚੀਜ਼ ਅਸਲੀ ਹੋਵੇ ਜਾਂ ਨਕਲੀ, ਤੁਹਾਨੂੰ ਨਤੀਜੇ ਮਿਲਣਗੇ। ਤੁਹਾਡਾ ਅਚੇਤਨ ਮਨ ਤੁਹਾਡੇ ਮਨ ਦੇ ਵਿਚਾਰ ਨੂੰ ਅਪਣਾਉਂਦਾ ਹੈ। ਵਿਸ਼ਵਾਸ ਨੂੰ ਆਪਣੇ ਮਨ ਦੇ ਵਿਚਾਰ ਵਜੋਂ ਗ੍ਰਹਿਣ ਕਰੋ, ਇਹੋ ਹੀ ਕਾਫੀ ਹੋਵੇਗਾ। ਅਧਿਆਇ ਸਮਾਪਤ। ਧੰਨਵਾਦ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਸਬਸਕ੍ਰਾਈਬ, ਲਾਈਕ ਜਾਂ ਸ਼ੇਅਰ ਮੇਰੇ ਲਈ ਪ੍ਰੇਰਨਾ ਦਾ ਇੱਕ ਸਰੋਤ ਹੈ। ਧੰਨਵਾਦ।